ਦੋਸਤੋ, ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਤੁਸੀਂ ਮੇਰੀਆਂ ਕਹਾਣੀਆਂ ਨੂੰ ਬਹੁਤ ਪਿਆਰ ਦਿੰਦੇ ਹੋ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਤੰਦਰੁਸਤ ਬਖਸ਼ੇ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਮਾਂ ਦੀ ਕਹਾਣੀ ਦੀ। ਜਿਹੜੀ ਮਾਂ ਹੁੰਦੀ ਹੈ, ਇਹਦੇ ਲਈ ਜਿਹੜੀ ਮਾਂ ਹੁੰਦੀ ਹੈ, ਇਹਦੇ ਲਈ ਬਹੁਤ ਵੱਡਾ ਸਬਰ ਹੁੰਦਾ ਹੈ। ਮਾਂ ਥੋੜ੍ਹੇ ਥੋੜ੍ਹੇ ਕਰਕੇ ਵੀ ਆਪਦੇ ਬੱਚੇ ਪਾਲ ਲੈਂਦੀ ਹੈ। ਮਾਂ ਦੀ ਦੇਣ ਆਪਾਂ ਸਾਰੀ ਉਮਰ ਨਹੀਂ ਦੇ ਸਕਦੇ। ਇੱਕ ਵਾਰੀ ਇੱਕ ਮਾਂ ਦੇ ਦੋ ਪੁੱਤ ਹੁੰਦੇ ਨੇ ਅਤੇ ਮਾਂ ਲਵੇ 3 ਕਿੱਲੇ ਜ਼ਮੀਨ ਦੇ ਹੁੰਦੇ ਨੇ ਅਤੇ ਉਹ ਮੁੰਡਿਆਂ ਦਾ ਜਿਹੜਾ ਬਾਪ ਹੁੰਦਾ ਬਚਪਨ ਦੇ ਵਿੱਚ ਹੀ ਮਰ ਜਾਂਦਾ। ਮਾਂ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਕੰਮ ਕਰਕੇ, ਬਹੁਤ ਮਿਹਨਤ ਕਰਕੇ ਉਹ ਮੁੰਡਿਆਂ ਨੂੰ ਵੱਡਾ ਕਰਦੀ ਹੈ ਅਤੇ ਵਧੀਆ ਸਕੂਲ ਵਿੱਚ ਪੜ੍ਹਾਉਂਦੀ ਹੈ ਅਤੇ ਮੁੰਡੇ ਨੇ ਵਧੀਆ ਨੌਕਰੀ ਦੇ ਵਿੱਚ ਲੱਗ ਜਾਂਦੇ ਨੇ। ਸਮਾਂ ਆਉਂਦਾ, ਦੋਨੇ ਮੁੰਡਿਆਂ ਦੇ ਵਿਆਹ ਹੋ ਜਾਂਦੇ ਨੇ। ਵਿਆਹ ਤੋਂ ਬਾਅਦ ਦੋਨੇ ਦੇ ਵਿੱਚ ਆਪਸ ਵਿੱਚ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੁੰਦੀ ਹੈ ਅਤੇ ਉਹ ਇੱਕ ਦੂਜੇ ਨੂੰ ਕਹਿੰਦੇ ਨੇ ਵੀ ਆਪਾਂ ਅੱਡ ਹੋ ਜਾਈਏ। ਜਦੋਂ ਕਹਿੰਦੇ ਹੁੰਦੇ ਨੇ, ਜਿਵੇਂ ਵਿਆਹੇ ਜਾਂਦੇ ਨੇ, ਘਰ ਵਾਲੀਆਂ ਆ ਜਾਂਦੀਆਂ ਨੇ, ਉਦੋਂ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਣੀ ਹਰੇਕ ਘਰ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ ਅਤੇ ਉਹ ਪੰਚਾਇਤ ਬੁਲਾ ਲੈਂਦੇ ਨੇ। ਪੰਚਾਇਤ ਨਿਬੇੜਾ ਕਰਦੀ ਹੈ। ਇੱਕ ਕਿੱਲਾ ਦੋਨੇ ਮੁੰਡਿਆਂ ਨੂੰ ਦੇ ਕੇ ਅਤੇ ਇੱਕ ਕਿੱਲਾ ਹੁੰਦਾ ਜਿਹੜਾ ਉਹ ਮਾਂ ਦੇ ਨਾਂ ਕਰ ਦਿੰਦੇ ਨੇ ਵੀ ਜਿੰਨਾ ਚਿਰ ਮਾਂ ਹੈ ਓਨਾ ਚਿਰ ਇਹ ਕਿੱਲਾ ਉਹਦਾ ਹੈਗਾ, ਤਾਂ ਕਿ ਤੁਸੀਂ ਮਾਂ ਦੀ ਸੇਵਾ ਕਰੋਗੇ ਅਤੇ ਨਾਲੇ ਐਂ ਦੱਸੋ ਵੀ ਮਾਂ ਰੱਖੂ ਕਿਹੜਾ। ਤਾਂ ਦੋਨੇ ਮੁੰਡੇ ਸੋਚ ਕੇ ਕਹਿੰਦੇ ਵੀ ਅਸੀਂ ਇੱਕ ਇੱਕ ਮਹੀਨਾ ਮਾਂ ਨੂੰ ਰੱਖਿਆ ਕਰਾਂਗੇ। ਤਾਂ ਜਿਹੜਾ ਮਾਂ ਦਾ ਦਿਲ ਹੁੰਦਾ ਉਹ ਭਰ ਆਉਂਦਾ ਵੀ ਮੈਂ ਇੰਨੇ ਜੋਗਰੀ ਸੀ, ਮੈਂ ਇਹਨਾਂ ਨੂੰ ਮਿਹਨਤ ਕਰਕੇ ਪਾਲਿਆ, ਪੜ੍ਹਾਇਆ, ਲਿਖਾਇਆ ਅਤੇ ਇਹਨਾਂ ਨੇ ਮੈਨੂੰ ਅੱਜ ਮਹੀਨਿਆਂ 'ਚ ਵੰਡਤਾ, ਮੈਂ ਇੰਨਾ ਬੋਝ ਬਣ ਗਈ। ਮਾਂ ਅੰਦਰੋਂ ਅੰਦਰੀ ਹੌਂਕੇ ਭਰਦੀ ਮਹਿਸੂਸ ਕਰਦੀ ਹੈ। ਤਾਂ ਪੰਚਾਇਤ ਕਹਿ ਦਿੰਦੀ ਹੈ ਜਿਵੇਂ ਵੀ ਠੀਕ ਹੈ, ਇੱਕ ਇੱਕ ਮਹੀਨਾ ਤੁਸੀਂ ਮਾਂ ਦੀ ਸੇਵਾ ਕਰਨੀ ਹੈ, ਜਿਹਦੇ ਲਵੇ ਮਾਂ ਰਹੂਗੀ ਉਹੀ ਇੱਕ ਮਹੀਨਾ ਸੇਵਾ ਕਰੂਗੀ। ਤਾਂ ਪੰਚਾਇਤ ਇੱਥੇ ਹੀ ਨਿਬੇੜਾ ਕਰਕੇ ਵਗ ਜਾਂਦੀ ਹੈ। ਇੱਦਾਂ ਹੀ ਚੱਲਦਾ ਰਹਿੰਦਾ। ਇੱਕ ਮਹੀਨਾ ਮੁੰਡਾ ਉਹ ਰੱਖਦਾ ਤਾਂ ਇੱਕ ਮਹੀਨਾ ਮੁੰਡਾ ਉਹ ਰੱਖਦਾ।
ਆਖਰ ਨੂੰ ਮਾਂ ਇੱਕ ਦਿਨ ਬਿਮਾਰ ਹੋ ਜਾਂਦੀ ਹੈ। ਤੁਹਾਨੂੰ ਪਤਾ ਜਦੋਂ ਬੰਦਾ ਬਿਮਾਰ ਹੋ ਜੇ, ਉਹ ਲੈਟਰਿੰਗ ਬਾਥਰੂਮ ਵਿੱਚ ਨਿਕਲਣਾ ਸ਼ੁਰੂ ਹੋ ਜਾਂਦਾ। 10 ਦਿਨਾਂ ਬਾਅਦ ਮਾਂ ਦੀ ਡੈਥ ਹੋ ਜਾਂਦੀ ਹੈ, ਰੱਬ ਨੂੰ ਪਿਆਰੀ ਹੋ ਜਾਂਦੀ ਹੈ। ਭੋਗ ਪਾ ਦਿੰਦੇ ਨੇ। ਉਸ ਟਾਈਮ 'ਤੇ ਵੱਡੇ ਮੁੰਡੇ ਲਵੇ ਹੁੰਦੀ ਹੈ ਮਾਂ, ਉਹਨੇ ਸੇਵਾ ਕਰੀ ਹੁੰਦੀ ਹੈ। ਤਾਂ ਵੱਡਾ ਮੁੰਡਾ ਕਹਿੰਦਾ ਵੀ ਇਹ ਕਿੱਲਾ ਮੈਂ ਰੱਖੂੰ, ਕਿਉਂਕਿ ਮੈਂ ਮਾਂ ਰੱਖੀ ਹੈ ਅਤੇ ਮੈਂ ਮਾਂ ਦਾ ਗੰਦ ਮੂਤ ਚੱਕਿਆ, ਇਸ ਕਰਕੇ ਇਹ ਕਿੱਲਾ ਮੈਂ ਰੱਖੂੰ। ਤਾਂ ਛੋਟਾ ਕਹਿੰਦਾ ਮੈਂ ਵੀ ਮਾਂ ਦਾ ਗੰਦ ਚੱਕਿਆ, ਮੈਂ ਰੱਖੂੰ। ਤਾਂ ਦੋਨਾਂ ਦੀ ਫੇਰ ਉਹ ਕਿੱਲੇ ਪਿੱਛੇ ਲੜਾਈ ਹੋਣ ਲੱਗ ਜਾਂਦੀ ਹੈ ਅਤੇ ਫੇਰ ਪੰਚਾਇਤ ਬੁਲਾ ਲੈਂਦੇ ਨੇ। ਪੰਚਾਇਤ ਜਿਵੇਂ ਪੰਚਾਇਤ ਨੇ ਆਖਿਆ ਹੁੰਦਾ, ਉਹ ਕਹਿੰਦੇ ਭਾਈ ਇਹ ਕਿੱਲਾ ਵੰਡ ਕੇ ਦਿੱਤਾ ਜਾਊਗਾ। ਤਾਂ ਉਹ ਵੱਡਾ ਮੁੰਡਾ ਕਹਿੰਦਾ ਇਹ ਕਿਵੇਂ ਹੋ ਸਕਦਾ, ਮਹੀਨਾ ਤਾਂ ਮੈਂ ਰੱਖੀ ਹੈ, ਗੰਦ ਮੂਤ ਮੈਂ ਚੱਕਿਆ ਮਾਂ ਦਾ, ਇਹ ਕਿੱਲਾ ਮੇਰੇ ਨਾਂ ਹੋਣਾ ਚਾਹੀਦਾ। ਤਾਂ ਛੋਟਾ ਮੁੰਡਾ ਕਹਿੰਦਾ ਮੈਂ ਵੀ ਮਾਂ ਦਾ ਗੰਦ ਮੂਤ ਚੱਕਿਆ, ਇਹ ਕਿੱਲਾ ਮੇਰੇ ਨਾਂ ਹੋਣਾ ਚਾਹੀਦਾ। ਤਾਂ ਉੱਥੇ ਫਿਰ ਉਹ ਮਾਂ ਦੀ ਆਤਮਾ ਬੋਲਦੀ ਹੈ, ਕਹਿੰਦੀ ਪੁੱਤੋ ਤੁਸੀਂ ਤਾਂ ਇੱਕ 10 ਦਿਨ ਹੀ ਮੈਨੂੰ ਰੱਖਿਆ, ਮੇਰਾ ਗੰਦ ਮੂਤ ਚੱਕਿਆ, ਮੈਂ ਤੁਹਾਡੇ ਛੋਟੇ ਹੁੰਦਿਆਂ ਤੋਂ ਹੀ ਗੰਦ ਮੂਤ ਚੱਕਦੀ ਆਈ ਹਾਂ, ਤੁਸੀਂ ਮੇਰੀ ਮਿੱਟੀ ਇੱਕ ਪੰਚਾਇਤ ਦੇ ਸਾਹਮਣੇ ਫਰੋਲਣ ਲੱਗ ਗਏ। ਤਾਂ ਮਾਂ ਦੀ ਆਤਮਾ ਉੱਚੀ ਉੱਚੀ ਕਹਿਣ ਲੱਗੀ, ਸਦਕੇ ਪੁੱਤੋ, ਮੈਂ ਸੋਨੂੰ ਸੁੱਕੀ ਥਾਂ 'ਤੇ ਪਾਉਂਦੀ ਰਹੀ, ਆਪ ਗਿੱਲੀ ਥਾਂ 'ਤੇ ਪੈਂਦੀ ਰਹੀ। ਮੈਂ ਲੋਕਾਂ ਦਾ ਗੋਹਾ ਕੂੜਾ ਕਰਕੇ ਸੋਨੂੰ ਪੜ੍ਹਾਇਆ ਲਿਖਾਇਆ, ਨੌਕਰੀਆਂ 'ਤੇ ਲਵਾਇਆ। ਤੁਸੀਂ ਅੱਜ ਮੇਰੀ 10 ਦਿਨ ਸੇਵਾ ਕਰਕੇ ਹੀ ਅੱਜ ਸਾਰੀ ਪੰਚਾਇਤ ਦੇ ਸਾਹਮਣੇ ਗਾਉਣ ਲੱਗੇ ਵੀ ਮੈਂ ਮਾਂ ਦਾ ਗੰਦ ਮੂਤ ਚੱਕਿਆ, ਮੈਂ ਮਾਂ ਦਾ ਗੰਦ ਮੂਤ ਚੱਕਿਆ। ਧੰਨ ਜਿਗਰਾ ਮੇਰਾ ਪੁੱਤੋ, ਮੈਂ ਤੁਹਾਡਾ ਸਾਰੀ ਉਮਰ ਹੀ ਗੰਦ ਚੱਕਦੀ ਰਹੀ। ਤਾਂ ਉਹ ਮਾਂ ਦੀ ਆਤਮਾ ਦੀ ਆਵਾਜ਼ ਸੁਣ ਕੇ ਦੋਨੇ ਮੁੰਡਿਆਂ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ ਅਤੇ ਗਲਤੀ ਮੰਨਣ ਲੱਗ ਗਏ ਅਤੇ ਪੰਚਾਇਤ ਨੂੰ ਕਹਿੰਦੇ ਜਿਵੇਂ ਮਰਜ਼ੀ ਕਰੋ, ਸਾਥੋਂ ਗਲਤੀ ਹੋ ਗਈ, ਅਸੀਂ ਮਾਂ ਦਾ ਦੇਣ ਨਹੀਂ ਦੇ ਸਕਦੇ, ਅਸੀਂ ਮਾਂ ਦੀ ਮਿੱਟੀ ਫਰੋਲਣ ਲੱਗ ਗਏ। ਅੱਜ ਇਹ ਉਹ ਆਵਾਜ਼ ਨੇ ਸਾਡੀਆਂ ਅੱਖਾਂ ਖੋਲ੍ਹਤੀਆਂ। ਇਸ ਕਰਕੇ ਦੋਸਤੋ ਆਪਾਂ ਮਾਂ ਦਾ ਦੇਣਾ ਨਹੀਂ ਦੇ ਸਕਦੇ, ਸਾਰੀ ਉਮਰ ਮਾਂ ਦਾ ਕਰਜ਼ਾ ਆਪਾਂ ਨਹੀਂ ਲਾਹ ਸਕਦੇ। ਜਿਹਦੇ ਸਿਰ 'ਤੇ ਅੱਜ ਮਾਂ ਬਾਪ ਹੈ ਤਾਂ ਉਹ ਅੱਜ ਬੰਦਾ ਪੂਰਾ ਤਾਕਤਵਰ ਹੈ।
ਜਿਹਦੇ ਘਰੇ ਮਾਂ ਹੈ, ਉਹਦੇ ਘਰੇ ਰੱਬ ਹੈ। ਤੁਸੀਂ ਮਾਂ ਨਾਲ ਪਿਆਰ ਜ਼ਰੂਰ ਕਰਿਆ ਕਰੋ ਦੋਸਤੋ। ਇਹ ਮਸਾਂ ਮਿਲਦੇ ਨੇ ਮਾਂ-ਬਾਪ, ਆਪਾਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਇੰਨੀ ਕੁ ਕਹਾਣੀ ਸੀ। ਜੇ ਵਧੀਆ ਲੱਗੀ ਦੋਸਤੋ ਤਾਂ ਸ਼ੇਅਰ ਤੇ ਕਮੈਂਟਾਂ ਦੇ ਵਿੱਚ ਲਾਜ਼ਮੀ ਦੱਸਿਓ। ਜੇ ਕੋਈ ਗਲਤੀ ਹੋਈ ਤਾਂ ਮੈਨੂੰ ਮਾਫ ਕਰ ਦਿਓ। ਮੈਂ ਤੁਹਾਡੇ ਸਾਰਿਆਂ ਦਾ ਰਿਣੀ ਹਾਂ, ਧੰਨਵਾਦ ਕਰਦਾ।